ਸਾਡੀ ਮਹਿਫਿਲ ਨੂੰ, ਅੱਜ ਦੀ ਮਹਿਫਿਲ ਨੂੰ ਚਾਰ ਚੰਦ ਲਾਉਣ ਵਾਸਤੇ, ਤੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਤੁਹਾਨੂੰ ਬਹੁਤ ਬਹੁਤ ਮੁਬਾਰਕ ਕਰਦੇ ਹਾਂ।
ਸਰਦਾਰ ਰਾਮ ਸਿੰਘ ਰਾਣਾ ਜਿੰਦਾਬਾਦ! ਸਰਦਾਰ ਰਾਮ ਸਿੰਘ ਰਾਣਾ ਜਿੰਦਾਬਾਦ! ਗੋਲਡ।
ਠੀਕ ਹੈ, ਸਵਾਗਤ ਕਰਦੇ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜ਼ੋਰਦਾਰ ਤਾੜੀ।
ਕਿਉਂਕਿ ਨੈਸ਼ਨਲ ਚੇਅਰਮੈਨ ਹੋਣ ਦੇ ਨਾਤੇ ਦਿੱਲੀ
ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਪਹਿਲਾਂ ਜਾਣ ਜੱਟ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਪਹਿਲਾਂ ਜਾਣ ਜੱਟ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕੀ ਤੂੰ ਚੰਨਾ ਸਾਰੇ ਜੱਗ ਤੋਂ ਸੁਨੱਖਾ, ਐਡਾ ਕੀ ਤੂੰ ਚੰਨਾ ਸਾਰੇ ਜੱਗ ਤੋਂ ਸੁਨੱਖਾ, ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ ਹਾਏ ਵੇ ਤੇਰੀ ਤੋਰ ਦੇ ਉੱਤੇ।
ਓ ਤੇਰਾ ਲਿਖ ਦੂੰ ਸਫੈਦਿਆਂ ਦੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਓ ਤੇਰਾ ਲਿਖ ਦੂੰ ਸਫੈਦਿਆਂ ਦੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਓ ਤੇਰਾ ਲਿਖ ਦੂੰ ਸਫੈਦਿਆਂ ਦੇ ਨਾਂ, ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਸਿੰਘ ਜੀ, ਸੌਰੀ, ਚੇਅਰਮੈਨ ਸਾਹਿਬ।
ਥੋੜਾ ਖੁੱਲ੍ਹ ਕੇ, ਥੋੜਾ ਪਿੱਛੇ ਨੂੰ ਖੁੱਲ੍ਹ ਕੇ ਮਾੜਾ ਜਿਹਾ।
ਸਨਮਾਨ ਜੀ ਸਾਡੇ ਵੱਲੋਂ ਜਿਹੜਾ ਰੰਗਾਰੰਗ ਪ੍ਰੋਗਰਾਮ ਆ, ਉਹ ਪੇਸ਼ ਕੀਤਾ। ਤਾੜੀਆਂ ਜੀ ਪਲੀਜ਼ ਸਾਡੇ।
ਹਾਂਜੀ ਰਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਜਰਗ ਵਿਖੇ ਨੇੜੇ ਪਾਇਲ ਜਿਹੜਾ ਆਪਣਾ ਡਰਾਈਵਰ ਡੇ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
बड़ी खुशी की बात है। देखो, कोई चिल्ड्रन डे मनाता है, कोई मदर डे मनाता है, कोई ब्रदर डे मनाता है, कोई फादर डे मनाता है, लेकिन इस सृष्टि को चलाने में जो ट्रांसपोर्ट का, जो अपने ड्राइवर भाई कह लो या पायलट भाइयों का हाथ है, उनको शायद हम भूल जाते हैं कि एक दिन ड्राइवर डे भी होना चाहिए। तो बड़ी खुशी हुई हमें सभी भाइयों से मिलके यहाँ पहुँचे और बड़ा इनका जो प्यार और एकता जो देखा, उससे बड़ा अच्छा लगा। और हम अपील करेंगे सभी भाइयों से कि ज़्यादा से ज़्यादा एक दूसरे के साथ जुड़ो और एक दूसरे का समय पे काम हो।
ਰਾਣਾ ਸਾਹਿਬ, ਦੇਖਿਆ ਜਾਂਦਾ ਡਰਾਈਵਰ ਭਰਾ ਬਾਹਰ ਜਾਂਦੇ ਨੇ, ਬਾਹਰ ਜਾ ਕੇ ਰੱਬ ਨਾ ਉਹ ਖੁਦਾ ਖਾਸਤਾ ਕੋਈ ਹੋ ਜਾਂਦਾ, ਉਹਨਾਂ ਦਾ ਕੋਈ ਪਰਿਵਾਰਕ ਮੈਂਬਰਾਂ ਨੂੰ ਵੀ ਪਿੱਛੇ ਬਹੁਤ ਤਕਲੀਫਾਂ ਆਉਂਦੀਆਂ, ਉਹਨਾਂ ਬਾਰੇ ਕੀ ਨਵੀਆਂ ਸਕੀਮਾਂ ਲੈ ਕੇ ਆ ਰਹੇ ਹੋ?
भाई जी, स्कीमें को तो पता नहीं, लेकिन हम उसके परिवार को संभालने में अपना तन मन धन से सभी भाइयों के साथ हैं। और अगर कोई ऐसा हादसा हो जाता है कि ड्राइवर भाई इस धरती पे, मतलब, कोई एक्सीडेंट में या कुछ भी हो गया, तो उसके परिवार के लिए 10 लाख रुपए की कैश स्कीम, और उसके साथ साथ उसके बच्चों की पढ़ाई और उसकी बेटी की शादी तक की जिम्मेवारी गोल्डन हट लेता है। परमात्मा ना करे हमें किसी के लिए करना पड़े, क्योंकि हम कितना भी कर लें, एक परिवार के सदस्य जब चला जाता है तो उसकी कमी कभी पूरी नहीं हो सकती। लेकिन फिर भी परमात्मा अगर कोई ऐसा हादसा हो जाता है तो उसके लिए हम सदा खड़े हैं।
ਰਾਣਾ ਸਾਹਿਬ, ਇੱਕ ਹੋਰ ਸਵਾਲ ਸੀ, ਤੁਸੀਂ ਗੋਲਡਨ ਹੱਟ ਵੱਲੋਂ ਇੰਨੀਆਂ ਸੇਵਾਵਾਂ ਨਿਭਾ ਰਹੇ ਹੋ, ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਸੰਬੰਧੀ ਡਰਾਈਵਰਾਂ ਵਾਸਤੇ?
बाबू जी, सरकारों का काम होता है वोट लेना और पीछे हटना, तो इसीलिए शायद परमात्मा ने सरकारों को तो एक जुमलेबाजी कहा गया है। तो सरकारें कुछ करती तो शायद हमें कुछ भी करने की जरूरत नहीं थी। तो हम तो सभी भाइयों से यही अपील करेंगे, किसी के भरोसे रहने की जरूरत नहीं है, अपने दम पे अपनी लड़ाई लड़ी जाती है और हमें सभी को एक होना चाहिए और एक साथ एकता में बड़ी ताकत होती है।
Thank you ਜੀ।
ਡਰਾਈਵਰ ਨਹੀਂ ਬਣਦਾ, ਪਰ ਬਣਨ ਦੀ ਵੀ ਸੋਚ ਵੀ ਠੀਕ ਆ, ਵਧੀਆ ਵਾ, ਕਿਉਂਕਿ
ਅੱਜ ਜੋ ਡਰਾਈਵਰ ਭਾਈਆਂ ਨੇ ਪ੍ਰੋਗਰਾਮ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ये काफ़ी साल पिछले पीछे कई साल से हम लोग मना रहे हैं और India team driver helpline, Punjab driver helpline मिलके ये पूरे भारत में आज एक साथ मना रहे हैं।
ਹਰ ਇੱਕ ਵੀਰ ਨੂੰ ਸਨਮਾਨ ਮਿਲਣਾ ਚਾਹੀਦਾ, ਠੀਕ ਹੈ ਜੀ। ਸਾਰੇ ਢਾਬੇ ਵਾਲੇ ਵੀਰ ਦੇ ਵੀ ਰਹੇ ਆ, ਪਰ ਕੀ ਕਰਦੇ ਆ ਲੋਕ, ਡਰਾਈਵਰ ਵੀਰ ਨੂੰ ਆਪਣੀ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
कोई ऐसा अकेला पंजाब नहीं है, पूरे भारत में मिलके मना रहे हैं।
ਕਈ ਵੀਰ ਕੀ ਕਰਦੇ ਆ, ਮੇਰੀ ਜੀ ਮਾਤਾ ਬਿਮਾਰ ਆ, 10,000 ਰੁਪਈਆ ਦੇ ਦਿਓ, ਦੇਤਾ, ਕਿਉਂਕਿ ਜਿਹੜੇ ਮਾਲਕ ਆ ਉਹ ਬਹੁਤ ਵੱਡੇ ਦਰਿਆ ਦਿਲ ਬੈਠੇ ਆ, ਠੀਕ ਆ।
और मैं सभी लोगों से कहना चाहता हूँ कि ये सभी लोग इंडिया टीम के साथ सब लोग मना ही रहे हैं। और इसके अलावा जितने भी साथी भाई हैं, जो भी प्रधान हैं अपने अपने यूनियनों
ਜੇ ਹੁਣ ਸਮੁੰਦਰ ਦੇ ਵਿੱਚੋਂ ਆਪਾਂ
ਬਸ ਘੁਮਾ ਨਾ
के, अपने अपने क्षेत्र
ਇੱਕ ਚੂਹੀ ਭਰ ਕੇ
ਘੁਮਾਣਾ
में,
ਲੈ ਜਾਂਗੇ ਤਾਂ ਸਮੁੰਦਰ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਪਰ ਉੱਥੇ ਜਿੱਦਾਂ ਮੇਰੇ ਵਰਗੇ ਮਾਤੜ ਨੂੰ ਲੋੜ ਪੈ ਗਈ, ਫਿਰ ਅਗਲਾ ਉਹ ਕੰਨੀ ਕਤਰਾਉਣ ਲੱਗ ਜਾਂਦਾ, ਠੀਕ ਹੈ ਜੀ।
हाँ, अपने अपने क्षेत्र में 1 सितंबर को ड्राइवर दिवस मनाएं। और इसी के साथ आप लोग अगर एक साथ कोई भी काम करते हैं तो उसमें सफलता भी मिलती है।
ਇਸ ਕਰਕੇ ਡਰਾਈਵਰ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਵੀ ਆਪਾਂ ਆਪਣੇ ਤੇ ਧੱਬਾ ਬਹੁਤ ਵੱਡਾ ਲੱਗਾ ਬਈ ਡਰਾਈਵਰ ਨਸ਼ਾ ਕਰਦੇ ਆ, ਠੀਕ ਆ।
और इसका उदाहरण है अभी ये किसान आंदोलन का कि सबने मिलकर एक साथ आवाज़ उठाई थी तो किसान आंदोलन के जो मांगे थी वो कानून वापस हुआ था।
ਪਰ ਹਰ ਇੱਕ ਨੂੰ ਦੇਖੋ, ਜਿਹੜਾ ਮੈਂ ਵੀ ਖੁਦ 26 ਸਾਲ ਹੋ ਗਏ ਮੈਨੂੰ ਡਰਾਈਵਰੀ ਕਰਦੇ ਨੂੰ, 10 ਸਾਲ ਹੋ ਗਏ ਮੈਨੂੰ ਆਪਦਾ ਮੁਲਾਜ਼ਮਾਂ ਦੀ ਗੱਡੀ ਲੈ ਕੇ, ਠੀਕ ਆ।
इसी तरीके से आप लोग सारे मिलके ड्राइवर भाई, सारे प्रधान मिलके ड्राइवर दिवस 1 सितंबर को मनाएं। और हो सकता है भारत सरकार बहुत जल्द इसको आपको रजिस्टर्ड कर दे 1 सितंबर का दिन।
ਅੱਜ ਤੱਕ ਨਾ ਕਿਸੇ ਢਾਬੇ ਵਾਲੇ ਦਾ ਕਸਾ ਖਾਧਾ, ਨਾ ਉਹਨੂੰ ਖਵਾਇਆ। ਹੋਰ ਵੀ ਮੈਂ ਹੈਲਪਲਾਈਨਾਂ ਦੇ ਵਿੱਚ ਹੈਗਾ ਕਿ ਕਿਉਂਕਿ ਪਰਮਾਤਮਾ ਦੀ ਕਿਰਪਾ, ਠੀਕ ਆ।
दूसरी चीज़ आप लोगों को और बताना चाहता हूँ कि अभी जो
ਪਰ ਮੈਂ ਇਹ ਕਹਿੰਦਾ ਵੀ ਨਾਮ ਬਣਾਇਆ, ਇੱਜ਼ਤ ਕਮਾਈ, ਠੀਕ ਆ।
8 घंटे तय किए गए आप लोगों के काम के, गडकरी जी ने तय कर दिए गए हैं। और 70 साल में पहली बार भारत सरकार ने ड्राइवर वेलफेयर बोर्ड का गठन करने के लिए अपने उसमें चुनाव घोषणा पत्र में ऐलान किया है मोदी जी ने।
ਜਿਹੜੇ ਵੀਰ ਮੈਨੂੰ ਜਾਣਦੇ ਆ ਉਹਨਾਂ ਨੂੰ ਤਾਂ ਪਤਾ, ਜਿਹੜੇ ਨਹੀਂ ਜਾਣਦੇ, ਤੁਸੀਂ ਆਲ ਇੰਡੀਆ ਦੇ ਵਿੱਚ ਜਾ ਕੇ ਸੁੱਖੇ ਪੰਨੂ ਦਾ ਨਾਮ ਲੈ ਲਿਓ, ਤੁਹਾਨੂੰ ਲੱਖਾਂ ਦੇ ਵਿੱਚ ਲੋਕ ਚੱਕਣਗੇ।
और आप सब लोगों को पता है कि मोदी जी जो कहते हैं वो एक बार करते जरूर हैं।
ਕਿਉਂਕਿ ਜਿਹੜਾ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਆਉਂਦਾ ਕੋਈ ਵੀ, ਮੇਰੇ ਹਿਸਾਬ ਨਾਲ ਜਿਹੜਾ ਮੈਨੂੰ ਫੋਨ ਕਰਦਾ, ਮੈਂ ਅਗਰ ਉੱਥੇ ਹੋਵਾਂ ਤਾਂ ਗੱਲ ਵੱਖਰੀ, ਨਹੀਂ ਮੇਰੇ ਮਿੱਤਰ ਹੈਗੇ ਆ, ਉਹਨਾਂ
इसी के साथ मैं अपनी वाणी को समाप्त करता हूं और हमारे ये नोएडा प्रधान कुछ बोलेंगे।
ਹਾਂਜੀ ਪ੍ਰਧਾਨ।
ਦੀ ਡਿਊਟੀ ਲਾ ਦਈਦੀ ਆ।
मैं राकेश कुमार, नोएडा से प्रदेश अध्यक्ष।
ਕੋਈ ਵੀ ਵੀਰ ਅੱਜ ਤੱਕ ਖਾਲੀ ਨਹੀਂ ਗਿਆ। ਸਾਡੇ ਜੋ ਵੀ ਪਹੁੰਚਿਆ ਸਾਡੇ ਦਰ ਤੇ ਅਗਲਾ ਉਹਦਾ ਚੱਕ ਚੱਲ ਕੇ ਆਇਆ ਹੁੰਦਾ ਸਾਡੀ ਸਰਵਿਸ ਤੇ।
आज बड़ा हर्ष का दिन है जो है 1 सितंबर ड्राइवर डे के रूप में मना रहे हैं, ठीक है।
ਮੈਂ ਇੱਕ ਵਾਰ ਫਿਰ ਤੋਂ ਸਾਡੇ ਜਸਵੰਤ ਸਿੰਘ ਜੀ ਮਲੇਰਕੋਟਲਾ ਤੇ ਸਾਡੇ ਸੰਗਰੂਰ ਤੋਂ ਪ੍ਰਧਾਨ ਸਾਹਿਬ
तो पंजाब आके बहुत अच्छा लगा। मैं पंजाब का धन्यवाद करता हूँ, पंजाब टीम का, उन्होंने अच्छी तरह से स्वागत किया।
ਰਾਜੂ ਜੀ, ਸਾਡੇ ਪ੍ਰਧਾਨ ਸਾਹਿਬ ਤੇ ਸਮੁੱਚੀ ਸਾਡੀ।
ਬਾਈ ਸਤਿ ਸ੍ਰੀ ਅਕਾਲ ਜੀ। ਅੱਜ ਤੁਸੀਂ ਜਿਹੜਾ ਜਰਗ ਪਿੰਡ ਵਿਖੇ ਡਰਾਈਵਰ ਭਰਾਵਾਂ ਨੇ ਸਾਲਾਨਾ ਸਮਾਗਮ ਕਰਾਇਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹੁੰਦਾ ਕਿ ਹਰ ਡਰਾਈਵਰ ਵੀਰ ਨੂੰ ਇਹ ਡਰਾਈਵਰ ਮਨਾ ਰਹੇ। ਇਹਦਾ ਮਕਸਦ ਹੈ ਕਿ ਡਰਾਈਵਰ ਭਾਈਆਂ 'ਚ ਏਕਤਾ ਬਣੇ, ਸਾਰੇ ਰਲ ਮਿਲ ਕੇ ਬੈਠੀਏ। ਜਿਹੜੇ ਸਾਡੇ ਆਪਸ ਵਿੱਚ ਹੀ ਥੋੜ੍ਹੇ ਬਹੁਤੇ ਵਖਰੇਵੇਂ ਹੁੰਦੇ ਨੇ, ਅਸੀਂ ਇਹ ਸਮਾਗਮ ਕਰਦੇ ਹਾਂ ਤਾਂ ਉਹ ਖਤਮ ਹੋ ਜਾਂਦੇ ਨੇ, ਇੱਕ ਦੂਏ ਦੇ ਮੇਲ ਮਿਲਾਪ 'ਚ ਰਹਿੰਦੇ ਹਾਂ। ਇਸ ਕਰਕੇ ਡਰਾਈਵਰ ਡੇ ਮਨਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮੇਰੀ ਗੌਰਮੈਂਟ ਤੋਂ ਇੱਕ ਮੰਗ ਹੈ, ਅਸੀਂ ਪੰਜਾਬ ਡਰਾਈਵਰ ਹੈਲਪਲਾਈਨ ਵੱਲੋਂ ਹਰ ਸਾਲ ਇਹੀ ਮੰਗ ਰੱਖਦੇ ਹਾਂ ਕਿ ਗੌਰਮੈਂਟ ਹਰ ਤਰ੍ਹਾਂ ਦੇ ਦਿਨ ਮਨਾਉਂਦੀ ਹੈ ਜਾਂ ਲੋਕ ਪਰਸਨਲ ਵੀ ਆਪਣੇ ਦਿਨ ਮਨਾਉਂਦੇ ਨੇ। ਗੌਰਮੈਂਟ ਵੱਲੋਂ ਜਯੰਤੀਆਂ ਵੀ ਮਨਾਈਆਂ ਜਾਂਦੀਆਂ ਨੇ, ਦਿਨ ਵੀ ਮਨਾਏ ਜਾਂਦੇ ਨੇ, ਪਰ ਜਿਹੜਾ ਡਰਾਈਵਰ ਇੱਕ ਸਮਾਜ ਦੀ ਰੀੜ੍ਹ ਦੀ ਹੱਡੀ ਹੈ, ਇਹਦਾ ਕੋਈ ਦਿਨ ਨਹੀਂ ਮਨਾਉਂਦਾ। ਅਸੀਂ ਰਲ ਮਿਲ ਕੇ ਡਰਾਈਵਰਾਂ ਨੇ ਉਪਰਾਲਾ ਕੀਤਾ ਕਿ 1 ਸਤੰਬਰ ਨੂੰ ਅਸੀਂ ਡਰਾਈਵਰ ਡੇ ਮਨਾਇਆ ਕਰੀਏ। ਅਸੀਂ ਛੇਵਾਂ ਡਰਾਈਵਰ ਡੇ ਮਨਾ ਰਹੇ ਹਾਂ ਤੇ ਮੈਂ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਮੰਗ ਕਰਦਾ ਕਿ ਡਰਾਈਵਰਾਂ ਨੂੰ ਵੀ ਇੱਕ ਦਿਨ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਜਿਹੜੀ ਖੁਸ਼ੀ ਹੈ ਉਹਨੂੰ ਤੁਹਾਡੇ ਨਾਲ ਸਾਂਝੀ ਕਰ ਸਕਣ। ਗੌਰਮੈਂਟ ਇੱਕ ਦਿਨ ਛੁੱਟੀ ਦਾ ਐਲਾਨ ਕਰੇ, 1 ਸਤੰਬਰ ਜਾਂ ਕਿਸੇ ਵੀ ਸਤੰਬਰ ਦੀ ਡੇਟ 'ਚ ਕਰ ਸਕਦੀ ਹੈ, ਇੱਕ ਦਿਨ ਡਰਾਈਵਰਾਂ ਲਈ ਮਨਾਇਆ ਜਾਵੇ। ਇਹ ਮੇਰੀ ਮੰਗ ਹੈ ਸਾਡੀ ਸਟੇਟ ਬੋਲੀ ਪੰਜਾਬ ਇੰਡੀਆ ਟੀਮ ਵੱਲੋਂ।